ਸਤਿ ਸ੍ਰੀ ਅਕਾਲ ਜੀ, ਮੈਂ ਗੁਰਿੰਦਰ ਸਿੰਘ ਕੋਟਕਪੂਰਾ। ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਜਾ ਚੁੱਕਾ ਹੈ, ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਪਾਵਨ ਸਰੂਪ ਚੋਰੀ ਹੁੰਦੇ ਨੇ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਤੋਂ। ਚੌਵੀ ਤੇ ਪੱਚੀ ਸਤੰਬਰ ਦੀ ਦਰਮਿਆਨੀ ਰਾਤ ਨੂੰ ਹੱਥ ਲਿਖਤ ਪੋਸਟਰ ਲਾ ਕੇ ਦੱਸ ਦਿੱਤਾ ਜਾਂਦਾ ਹੈ ਕਿ ਤੁਹਾਡਾ ਵੱਡਾ ਗੁਰੂ ਸਾਡੇ ਕਬਜ਼ੇ 'ਚ ਹੈ, ਲੱਭ ਸਕਦੇ ਹੋ ਲੱਭ ਲਓ ਤੇ ਅਸੀਂ ਤੁਹਾਨੂੰ ਦਸ ਲੱਖ ਰੁਪਈਆ ਦੇ ਕੇ ਸਨਮਾਨਿਤ ਕਰਾਂਗੇ। ਬਾਰਾਂ ਅਕਤੂਬਰ ਨੂੰ Beadbi kaand ਨੂੰ ਅੰਜਾਮ ਦੇ ਦਿੱਤਾ ਜਾਂਦਾ ਤੇ ਉਦੋਂ ਦੋ ਦਿਨਾਂ ਬਾਅਦ ਚੌਦਾਂ ਅਕਤੂਬਰ ਵਾਲੇ ਦਿਨ ਬੱਤੀਆਂ ਵਾਲਾ ਚੌਂਕ Kotkapura ਤੇ ਬਹਿਬਲ ਕਲਾਂ ਵਿਖੇ ਉੱਥੇ ਸ਼ਾਂਤਮਈ ਧਰਨੇ ਤੇ ਬੈਠੀਆਂ ਨਾਮ ਸਿਮਰਨ ਕਰਦੀਆਂ ਸੰਗਤਾਂ ਉੱਪਰ ਪੁਲਸੀ ਅਤਿਆਚਾਰ ਢਾਇਆ ਜਾਂਦਾ, ਜਿਹਦੇ 'ਚ ਦੋ ਸਿੱਖ ਨੌਜਵਾਨ ਸ਼ਹੀਦ ਹੋ ਜਾਂਦੇ ਨੇ, ਗੁਰਜੀਤ ਸਿੰਘ ਬਿੱਟੂ ਵਾਸੀ ਪਿੰਡ ਸਰਾਵਾਂ ਤੇ ਕ੍ਰਿਸ਼ਨ ਭਗਵਾਨ ਸਿੰਘ ਵਾਸੀ ਪਿੰਡ ਨਿਆਮੀ ਵਾਲਾ, ਦੋਵੇਂ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਨੇ। ਪਰ ਉਸ ਤੋਂ ਬਾਅਦ ਘਟਨਾਕ੍ਰਮ ਬਹੁਤ ਵਾਪਰਦੇ ਨੇ। ਹਰ ਸਿਆਸੀ ਪਾਰਟੀ ਦਾ ਪਹਿਲੀ ਕਤਾਰ ਦਾ ਆਗੂ ਉਹਨਾਂ ਦੇ ਘਰੇ ਆਉਂਦਾ, ਪੀੜਤ ਪਰਿਵਾਰਾਂ ਨਾਲ ਦੁੱਖ ਵੰਡਾਉਂਦਾ, ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ ਦੇ ਮੁਖੀ ਉੱਥੇ ਆਉਂਦੇ ਨੇ। ਸਰਕਾਰਾਂ ਬਦਲ ਜਾਂਦੀਆਂ ਨੇ, ਤਿੰਨ ਮੁੱਖ ਮੰਤਰੀ ਬਦਲ ਜਾਂਦੇ ਨੇ, ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਸਰਕਾਰ ਬਣਦੀ ਹੈ, ਚੰਨੀ ਸਾਹਿਬ ਦੀ ਅਗਵਾਈ 'ਚ ਸਰਕਾਰ ਬਣਦੀ ਹੈ, ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੂੰ ਲਗਭਗ ਤਿੰਨ ਸਾਲ ਹੋਣ ਵਾਲੇ ਨੇ। ਇਹ ਸਮੇਂ ਦੌਰਾਨ ਇੱਕ ਨਵਾਂ ਘਟਨਾਕ੍ਰਮ ਚੱਲਦਾ ਹੈ। ਅਕਾਲੀ ਦਲ ਬਾਦਲ ਦੇ ਕੁਝ ਕੁ ਰੁੱਸੇ ਹੋਏ ਆਗੂ ਜਾ ਕੇ ਅਕਾਲ ਤਖਤ ਸਾਹਿਬ ਤੇ ਕਹਿੰਦੇ ਨੇ ਕਿ ਡੇਰਾ ਸਰਸਾ ਦੇ ਮੁਖੀ ਸੌਦਾ ਸਾਹਿਬ ਨੂੰ ਬਿਨ ਮੰਗੀ ਮਾਫੀ ਦਿੱਤੀ ਗਈ ਤੇ ਉਹਦੇ ਲਈ ਕਸੂਰਵਾਰ ਬਾਦਲ ਪਰਿਵਾਰ ਹੈ। ਬੇਸ਼ੱਕ ਸੁਮੇਧ ਸੈਣੀ ਦਾ ਵੀ ਜ਼ਿਕਰ ਕਰਦੇ ਨੇ, ਮੁਹੰਮਦ ਇਜ਼ਹਾਰ ਆਲਮ ਦਾ ਵੀ ਜ਼ਿਕਰ ਕਰਦੇ ਨੇ, ਪਰ ਉਹਦੇ ਤੇ ਜਿਹੜਾ ਫੈਸਲਾ ਸੁਣਾਇਆ ਜਾਂਦਾ ਤਖਤਾਂ ਦੇ ਜਥੇਦਾਰਾਂ ਵੱਲੋਂ ਦੋ ਸਤੰਬਰ ਵਾਲੇ ਦਿਨ, ਉਸ ਦਿਨ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਉਹ ਬੋਲਦੇ ਨੇ। ਉਹ ਕੀ ਕਹਿੰਦੇ ਨੇ? ਬਈ ਤੁਸੀਂ ਸਿਰਫ ਤੇ ਸਿਰਫ ਹਾਂ ਤੇ ਨਾ ਦਾ ਜਵਾਬ ਦੇਣਾ। ਉਹਦਾ ਪ੍ਰਤੀਕਰਮ ਰਲਿਆ ਮਿਲਿਆ ਦੇਖਣ ਨੂੰ ਮਿਲਿਆ। ਦੁਨੀਆ ਦੇ ਕੋਨੇ-ਕੋਨੇ 'ਚ ਬੈਠੀਆਂ ਸੰਗਤਾਂ ਨੇ ਆਪਣੇ ਅੱਖੀਂ ਦੇਖਿਆ ਤੇ ਕੰਨੀ ਸੁਣਿਆ। ਪਰ ਇੱਕ ਪੀੜਤ ਪਰਿਵਾਰ ਹੈ, ਕੋਟਕਪੂਰੇ ਨੇੜਲਾ ਪਿੰਡ ਹੈ ਸਰਾਵਾਂ, ਉੱਥੇ ਸ਼ਹੀਦ ਹੋਇਆ ਪੁਲਿਸ ਦੀ ਗੋਲੀ ਨਾਲ ਗੁਰਜੀਤ ਸਿੰਘ ਬਿੱਟੂ, ਜਿਹਨੇ ਅਜੇ ਜਵਾਨੀ ਦੇ ਬਹੁਤ ਸਾਰੇ ਦਿਨ ਦੇਖਣੇ ਸਨ, ਮਾਪਿਆਂ ਦੀ ਬਜ਼ੁਰਗ ਮਾਪਿਆਂ ਦੀ ਡੰਗੋਰੀ ਦਾ ਸਹਾਰਾ ਬਣਨਾ ਸੀ, ਉਹ ਪੁਲਿਸ ਦੀ ਗੋਲੀ ਨਾਲ ਸਦੀਵੀ ਵਿਛੋੜਾ ਦੇ ਗਿਆ। ਉਹਦੇ ਸਤਿਕਾਰਯੋਗ ਪਿਤਾ ਜੀ ਸਰਦਾਰ ਸਾਧੂ ਸਿੰਘ ਸਰਾਵਾਂ, ਉਹ ਅੱਜ ਪਹੁੰਚੇ ਨੇ ਸਾਡੇ ਸਟੂਡੀਓ 'ਚ ਤੇ ਉਹਨਾਂ ਨੂੰ ਆਪਾਂ ਪੁੱਛਦੇ ਹਾਂ ਕਿ ਪਹਿਲਾਂ ਵਾਲੇ ਹਾਲਾਤ ਕੀ ਸਨ, ਹੁਣ ਵਾਲੇ ਹਾਲਾਤ ਕੀ ਨੇ। ਸਰਦਾਰ ਸਾਧੂ ਸਿੰਘ ਜੀ, ਸਾਡੇ ਸਟੂਡੀਓ 'ਚ ਆਉਣ ਤੇ ਜੀ ਆਇਆਂ।
ਜੀ ਆਇਆਂ ਨੂੰ।
ਹਾਂ, ਤੁਹਾਡਾ ਧੰਨਵਾਦ ਜੀ। ਆਪਾਂ ਇਹ ਗੱਲ ਕਰਦੇ ਹਾਂ ਵੀ ਤਖਤਾਂ ਦੇ ਜਥੇਦਾਰਾਂ ਨੇ ਜਿਹੜਾ ਉੱਥੇ ਦੋ ਦਸੰਬਰ ਨੂੰ ਕਿਹਾ ਸੀ ਵੀ ਹਾਂ ਜਾਂ ਨਾ ਦੇ ਵਿੱਚ ਜਵਾਬ ਦੇਣਾ, ਉਹਨਾਂ ਨੇ ਹਾਂ ਜਾਂ ਨਾ ਦੇ ਵਿੱਚ ਜਵਾਬ ਦਿੱਤਾ ਤੇ ਉਹਦੇ ਬਾਰੇ ਪਹਿਲਾਂ ਸਟਾਰਟਿੰਗ ਸ਼ੁਰੂ ਹੀ ਆਪਾਂ ਉੱਥੋਂ ਕਰ ਲੈਂਦੇ ਹਾਂ ਵੀ ਚੌਦਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਜਦੋਂ ਗੁਰਜੀਤ ਸਿੰਘ ਬਿੱਟੂ ਦੇ ਪੁਲਿਸ ਦੀ ਗੋਲੀ ਨਾਲ ਮਾਰੇ ਜਾਣ ਦੀ ਤੁਹਾਨੂੰ ਖਬਰ ਮਿਲਦੀ ਹੈ ਤਾਂ ਉਦੋਂ ਪਰਿਵਾਰ ਦੇ ਵਿੱਚ ਕੀ ਮਾਹੌਲ ਹੁੰਦਾ?
ਦੇਖੋ ਜੀ, ਮਾਹੌਲ ਤਾਂ ਉਦੋਂ ਅਸੀਂ ਤਾਂ ਬਾਹਰ ਸੀਗੇ, ਅਫਰੀਕਾ ਦੇ ਕੀਨੀਆ ਦੇ ਵਿੱਚ ਸੀਗੀ, ਕੀਨੀਆ 'ਚ ਸੀ।
ਕੀਨੀਆ ਸੀ। ਜੀ
ਮੈਂ ਅਤੇ ਇੱਦੋਂ ਵੱਡਾ ਮੁੰਡਾ ਦੋਨੇ।
ਜੀ।
ਸਾਨੂੰ ਤਾਂ ਸੁਬਾਹ ਅਸੀਂ ਕੰਮ 'ਤੇ ਲੱਗੇ ਹਾਂ ਜਾ ਕੇ, ਉਦੋਂ ਪਤਾ ਲੱਗਾ।
ਜੀ।
ਅਤੇ ਬਾਕੀ ਉਹਦਾ ਦਾਦਾ ਸੀ ਇੱਥੇ ਅਤੇ ਮਾਂ ਸੀ ਅਤੇ ਲੜਕੀ ਵਿਆਹੀ ਸੀ, ਅਤੇ ਉਹ ਉਹ ਤਾਂ ਬੇਹੋਸ਼ ਸੀ, ਉਹਨਾਂ ਤੋਂ ਕੋਈ ਪਤਾ ਹੀ ਨਹੀਂ ਕੀ ਹੋਇਆ ਕੀ ਨਹੀਂ ਹੋਇਆ।
ਜੀ। ਜੀ।
ਕੋਈ ਬੰਦੇ ਕਹਿ ਦਿੰਦੇ ਆ ਸਾਨੂੰ ਆਹ ਹੋ ਗਿਆ, ਚੰਗਾ ਮੰਦਾ ਕਿਹਾ ਹੋ ਗਿਆ, ਉਹਨਾਂ ਨੂੰ ਸੁਰਤ ਹੀ ਕੋਈ ਨਹੀਂ ਸੀ।
ਜੀ।
ਉਹ ਤਾਂ ਮੈਂ ਤੀਜੇ ਦਿਨ ਆਇਆ, ਉਦੋਂ ਬਾਅਦ ਆ ਕੇ ਉਹਦਾ ਸਤਿਕਾਰ ਕਰਿਆ, ਫਿਰ ਚੌਥੇ ਦਿਨ ਪਾਣੀ ਦੀ ਘੁੱਟ ਵੀ ਅਸੀਂ ਫਿਰ ਪੀਤੀ।
ਜੀ।
ਹਾਂ, ਉਦੋਂ ਤਕਰੀਬਨ ਛੱਬੀ ਕੁ ਸਾਲ ਦੀ ਉਮਰ ਸੀਗੀ।
ਕਿੰਨੀ ਉਮਰ ਸੀ ਗੁਰਜੀਤ ਸਿੰਘ ਬਿੱਟੂ ਦੀ? ਛੱਬੀ ਸਾਲ ਦੀ ਉਮਰ ਸੀ।
ਹਾਂ, ਨਾ ਜੀ, ਵਿਆਹ ਨਹੀਂ ਸੀਗਾ ਹਜੇ।
ਵਿਆਹ ਹੋਇਆ ਸੀ? ਬਾ ਵਿਆਹ ਦੀਆਂ ਤਿਆਰੀਆਂ ਸੀ।
ਹਾਂ, ਤਿਆਰੀਆਂ ਸੀਗੀਆਂ ਹਜੇ ਅਗਾਂਹ ਅਗਲੇ ਦਸੰਬਰ।
ਉਹਦਾ ਕਸੂਰ ਕੀ ਸੀ, ਕਿਉਂ ਪੁਲਿਸ ਨੇ ਗੋਲੀ ਮਾਰੀ?
ਉਹਦਾ ਕਸੂਰ ਕੋਈ, ਦੇਖੋ ਜੀ, ਤੁਸੀਂ ਚਾਰਾਂ ਪਿੰਡਾਂ ਦੇ ਵਿੱਚ ਜਾ ਕੇ ਵੀ ਪਤਾ ਕਰ ਸਕਦੇ ਆ। ਇਹ ਜੇ ਮੈਂ ਆਪਦੇ ਮੂੰਹੋਂ ਕਹੂੰਗਾ ਗੱਲ, ਅਗਲਾ ਕਹਿੰਦਾ ਤੇ ਵਡਿਆਈ ਕਰਦੇ ਆ। ਚਾਰ ਪਿੰਡ ਉੱਥੇ ਨੇੜੇ ਨੇੜੇ, ਉੱਥੇ ਵੀ ਪਤਾ ਕਰ ਲਓ, ਉਹਦਾ ਕੋਈ ਕਸੂਰ ਨਹੀਂ ਸੀ। ਘਰੋਂ ਲੰਗਰ ਲੈ ਕੇ ਗਏ ਆ ਟਰਾਲੀ, ਕੰਮ ਕਰਦਾ ਬੰਦਾ ਖੇਤੋਂ ਆਇਆ ਪੱਠੇ ਲੈ ਕੇ, ਉਹਨੂੰ ਨਾਲ ਬਹਾ ਕੇ ਲੈ ਗਏ ਮੁੰਡੇ ਵੀ ਆਪਾਂ ਲੰਗਰ ਵਰਤਾ ਕੇ ਆਉਣਾ। ਲੰਗਰ ਵਰਤਾਉਣ ਗਏ ਨੂੰ ਜਦੋਂ ਘਰੋਂ ਤੁਰਿਆ ਉਹ, ਉਦੋਂ ਘੰਟੇ ਡੇਢ ਘੰਟੇ ਦੇ ਵਿੱਚ ਉਹਦੀ ਲਾਸ਼ ਨੂੰ ਲੈ ਕੇ ਘਰੇ ਆ ਗਏ। ਬਸ ਉਹ ਲੰਗਰ ਵਰਤਾਉਣ ਦਾ ਹੀ ਕਸੂਰ ਸੀ ਉਹਦਾ, ਹੋਰ ਕੋਈ ਕਸੂਰ ਨਹੀਂ ਸੀਗਾ।
ਬਸ ਇੰਨਾ ਕਸੂਰ ਸੀ।
ਇੰਨਾ ਕਸੂਰ ਸੀ ਵੀ ਲੰਗਰ ਵਰਤਾਉਂਦਾ ਸੀ।
ਅਸੀਂ ਨਾ, ਮੈਂ ਬਤੌਰ ਪੱਤਰਕਾਰ ਬੜਾ ਨੇੜਿਓਂ ਜੁੜਿਆ ਰਹਾ ਤੇ ਇੱਕ ਇੱਕ ਚੀਜ਼ ਮੈਂ ਦੇਖੀ ਹੈ।
ਹਾਂ,
ਮੈਂ ਚਾਹੁੰਦਾ ਅੱਜ ਤੁਸੀਂ ਖੁਦ ਹੀ ਸਾਡੇ ਦਰਸ਼ਕਾਂ ਦੇ ਸਾਹਮਣੇ ਇਹ ਚੀਜ਼ਾਂ ਬਿਆਨ ਕਰੋ। ਉਸ ਵੇਲੇ ਤੁਹਾਨੂੰ ਕੀ ਭਰੋਸੇ ਦਿੱਤੇ ਗਏ ਤੇ ਕੌਣ ਕੌਣ ਆਇਆ ਤੁਹਾਡੇ ਘਰੇ?
ਉਦੋਂ ਦੇਖੋ ਜੀ, ਇੱਕ ਅਕਾਲੀ ਦਲ ਤੋਂ ਇਲਾਵਾ ਹੋਰ ਦੂਜੀਆਂ ਪਾਰਟੀਆਂ ਦੇ ਬੰਦੇ ਕੋਈ ਵੱਡਾ ਇਹੋ ਜਿਹਾ ਲੀਡਰ ਨਹੀਂ ਸੀ ਜਿਹੜਾ ਨਾ ਆਇਆ ਹੋਵੇ। ਰਾਹੁਲ ਗਾਂਧੀ ਤੱਕ ਆਇਆ, ਆਪਣੀ ਰਾਹੁਲ ਕਾਂਗਰਸ ਦੇ ਜਿੰਨੇ ਲੀਡਰ ਹੈ ਸਾਰੇ, ਕੈਪਟਨ, ਹਾਂ, ਉਹ ਮੁਖੀ ਹੋ ਗਿਆ, ਇੱਥੋਂ ਵਾਲੇ ਸਾਰੇ, ਕੈਪਟਨ ਹੋ ਗਿਆ, ਹੋਰ ਹੋ ਗਿਆ, ਸੈਂਟਰ ਦੇ ਵੀ ਬਹੁਤ ਬੰਦੇ ਆਏ।
ਰਾਹੁਲ ਗਾਂਧੀ ਕੇਂਦਰੀ ਆਗੂ ਹੋ ਗਿਆ, ਕਾਂਗਰਸ ਦਾ ਮੁਖੀ, ਤੇ ਜਿਹੜੇ ਇੱਥੋਂ ਵਾਲੇ ਤਾਂ ਸਾਰਿਆਂ ਨੇ ਆਉਣਾ ਹੀ ਸੀ। ਜੀ।
ਬਸ ਉਹ ਤਾਂ ਇੱਕ ਕਹਿੰਦੇ ਸੀ ਵੀ ਉਦੋਂ ਸਾਨੂੰ ਜਿਹੜੇ ਵੀ ਆਉਂਦੇ ਸੀ ਬੰਦੇ, ਆਪਦਾ ਕਾਰਡ ਕੱਢ ਕੇ ਦਿੰਦੇ ਸੀ, ਆਹ ਫੋਨ ਨੰਬਰ ਹੈ ਜੀ, ਸਾਨੂੰ ਕੋਈ ਮਤਲਬ ਤੁਸੀਂ ਕੋਈ ਵੀ ਤੁਹਾਡੀ ਜ਼ਰੂਰਤ ਹੋਵੇ, ਪ੍ਰੋਬਲਮ ਹੋਵੇ, ਸਾਨੂੰ ਫੋਨ ਕਰਿਆ ਜੋ, ਅਸੀਂ ਤੁਹਾਡੀ ਹੱਲ ਕਰਾਂਗੇ। ਬਸ ਉਦੋਂ ਬਾਅਦ ਤਾਂ ਅਸੀਂ ਲੱਲੜੀਆਂ ਕੱਢ ਕੇ ਬਹਿ ਗਏ, ਕੋਈ ਫੋਨ ਹੀ ਨਹੀਂ ਚੱਕਦਾ, ਨਾ ਕੋਈ ਮਿਲਿਆ, ਕੋਈ ਬੰਦਾ ਬਿਲਕੁਲ ਹਾਜ਼ਰ ਨਹੀਂ ਹੁੰਦਾ। ਚਾਹੇ ਉਹ ਕਾਂਗਰਸ ਦੇ ਤਾਂ ਸੀਗੇ ਹੀ ਸੀਗੇ, ਕੈਪਟਨ ਖੁਦ ਚਾਰ ਵਾਰੀ ਆਇਆ, ਉਹ ਉਹਨੇ
ਕੈਪਟਨ ਅਮਰਿੰਦਰ ਸਿੰਘ, ਪ੍ਰਤਾਪ ਸਿੰਘ ਬਾਜਵਾ, ਸੁਨੀਲ ਕੁਮਾਰ ਜਾਖੜ, ਮੈਂ ਉਦੋਂ ਨੇੜੇ ਹੀ ਰਿਹਾ।
ਹਾਂ ਹਾਂ, ਸਾਰੇ ਆਏ ਆ ਬੰਦੇ ਜਿੰਨੇ ਸੀ, ਜਿੰਨੇ ਮਤਲਬ ਇੱਕ ਤੋਂ ਵੱਡਿਓਂ ਛੋਟੇ ਲੈ ਕੇ।
ਜੀ। ਚਲੋ ਉਹ ਤਾਂ ਕਾਂਗਰਸ ਦੇ ਹੋ ਗਏ, ਹੋਰ ਕਿਹੜੀ ਪਾਰਟੀ ਦੇ ਆਏ?
ਹਾਂ ਹਾਂ, ਕਾਂਗਰਸ ਦੇ ਹੋ ਗਏ। ਹੋਰ ਦੂਜੀਆਂ ਦੇ ਵੀ ਆਪਣੇ ਆਪਣੇ ਜਿਹੜੀਆਂ ਜਥੇਬੰਦੀਆਂ ਹੁੰਦੀਆਂ, ਇਹ ਸਾਰੇ ਇਹ ਹੈ, ਧਾਰਮਿਕ ਜਥੇਬੰਦੀਆਂ ਆਈਆਂ ਆ, ਬੀ ਐਸ ਪੀ ਦੇ ਆਏ ਆ,
ਧਾਰਮਿਕ ਜਥੇਬੰਦੀਆਂ। ਜੀ।
ਬੀਐਸਪੀ ਦੇ ਆਏ ਨੇ, ਆਮ ਆਦਮੀ ਪਾਰਟੀ ਦੇ ਆਏ ਨੇ।
ਮਤਲਬ ਹਾਂ, ਸਾਰੇ ਆਮ ਆਮ ਆਦਮੀ ਪਾਰਟੀ ਵਾਲਿਆਂ ਨੇ ਤਾਂ ਦੇਖੋ ਜੀ, ਜਿੰਨਾ ਚਿਰ ਇਹਨਾਂ ਦੀ ਗੌਰਮੈਂਟ ਨਹੀਂ ਬਣੀ, ਇਹਨਾਂ ਨੇ ਸਾਡਾ ਘਰ ਨਹੀਂ ਛੱਡਿਆ, ਆਉਂਦੇ ਰਹੇ।
ਅੱਛਾ, ਆਉਂਦੇ ਰਹੇ
ਇਹ ਤਾਂ ਛੋਟੇ ਤੋਂ ਵੱਡਾ ਲੀਡਰ ਇਹਨਾਂ ਦਾ। ਅਸੀਂ ਤਾਂ ਸੁਬਾਹ ਛੇ ਵਜੇ ਬਾਹਰ ਖੋਲ੍ਹਦੇ ਸੀ, ਇਹਨਾਂ ਦੇ ਪੰਜ ਸੱਤ ਬੰਦੇ ਸਾਡੇ ਬਾਹਰ 'ਚ ਖੜ੍ਹੇ ਹੁੰਦੇ ਸੀ।
ਜੀ।
ਸਾਨੂੰ ਜੀ ਕੰਮ ਦੱਸੋ, ਕਿਤੇ ਆਉਣਾ ਜਾਣਾ ਉਹ ਦੱਸੋ, ਸਾਡੀ ਗੌਰਮੈਂਟ ਬਣ ਲੈਣ ਦਿਓ, ਅਸੀਂ ਆਹ ਕਰਾਂਗੇ, ਤੁਹਾਡਾ ਆਹ ਕਰਾਂਗੇ। ਜਿੱਦਾਂ ਦੀ ਇਹਨਾਂ ਦੀ ਗੌਰਮੈਂਟ ਬਣ ਗਈ, ਇਹ ਮੈਂ ਕਹਿੰਦਾ ਵੀ ਇੱਦੋਂ ਨਿਕੰਮੇ ਲੋਕ ਮੈਨੂੰ ਕਹਿਣ 'ਚ ਕੋਈ ਸ਼ਰਮ ਨਹੀਂ, ਮੈਂ ਵੇਖਣੇ ਨਹੀਂ, ਐਡੇ ਘਟੀਆ ਬੰਦੇ। ਇੱਕ ਸਿਰਫ ਆਉਂਦਾ ਆਪਣੇ ਜੇ ਸਪੀਕਰ ਸਾਹਿਬ ਹੈ ਕਰਤਾਰ ਸਿੰਘ ਸੰਧਵਾਂ, ਇਹ ਸਾਡੇ ਘਰੇ ਬਣਨ ਤੋਂ ਬਾਅਦ ਚਾਰ ਪੰਜ ਗੇੜੇ ਮਾਰ ਗਏ ਆ।
ਉਸ ਤੋਂ ਬਾਅਦ ਵੀ
ਉਸ ਤੋਂ ਬਾਅਦ ਵੀ ਮਿਲਦੇ ਆ, ਉਹ ਇੰਨੀ ਗੱਲ ਗੱਲ ਕਰਦੇ ਆ, ਪਰ ਉਹਨਾਂ ਨੇ ਵੀ ਕਹਿ ਤਾ ਵੀ ਮੇਰਾ ਨਹੀਂ ਵੱਸ ਚੱਲਦਾ ਇਸ 'ਚ।
ਜੀ, ਮੇਰਾ ਵੱਸ ਨਹੀਂ ਚੱਲਦਾ,
ਸਿੱਧਾ ਉਹਨਾਂ ਨੇ ਕਹਿ ਤਾ ਮੇਰਾ ਵੱਸ ਨਹੀਂ ਚੱਲਦਾ, ਮੈਂ ਨਹੀਂ ਕੁਛ ਵੀ ਕਰ ਸਕਦਾ।
ਨਹੀਂ, ਇਹਨਾਂ ਦੀ ਪਾਰਟੀ ਦੇ ਇੱਕ ਆਗੂ ਕੁੰਵਰ ਵਿਜੇ ਪ੍ਰਤਾਪ ਸਿੰਘ ਤੁਹਾਡੇ ਘਰੇ ਆਉਂਦੇ ਨੇ
ਹਾਂ, ਉਹ ਆਉਂਦੇ ਆ ਜੀ, ਉਹ ਅੱਜ ਵੀ ਮਿਲਦੇ ਆ ਉਹਨਾਂ ਨੂੰ, ਹੁਣ ਵੀ ਫੋਨ ਕਰ ਲਓ, ਉਹ ਹੁਣ ਵੀ ਤੁਹਾਡੇ ਨਾਲ ਗੱਲ ਕਰਨਗੇ, ਉਹ ਆਉਂਦੇ ਵੀ ਹੈ।
ਜੀ।
ਪਰ
ਕੁਲਤਾਰ ਸਿੰਘ ਸੰਧਵਾਂ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਤਾਂ ਤੁਹਾਡੀ ਗੱਲ ਸੁਣਦੇ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਾਂ ਕੋਈ ਹੋਰ ਆਗੂ?
ਹਾਂ, ਮੈਂ ਕਹਿੰਦਾ ਜੀ, ਮੈਂ ਭਗਵੰਤ ਮਾਨ ਵਾ- ਨੂੰ ਮਿਲਣ ਵਾਸਤੇ ਇੱਥੇ ਲੇਲੜੀਆਂ ਕੱਢ ਲਈਆਂ। ਪਿਛਲੇ ਇੱਥੇ ਆਪਣੇ ਐਸ ਐਸ ਪੀ ਸਾਹਿਬ ਸੀਗੇ, ਆਈ ਜੀ ਸਾਹਿਬ ਸੀਗੇ, ਉਹਨਾਂ ਨੂੰ ਵੀ ਸਾਨੂੰ ਬਹੁਤ ਵਾਰੀ ਉਹਨਾਂ ਨੇ ਫੋਨ ਕਰੇ, ਕੋਈ ਨਹੀਂ ਤੁਹਾਨੂੰ ਅਗਲੇ ਹਫ਼ਤੇ ਸੁਨੇਹਾ ਮਿਲੂਗਾ। ਦੋ ਸਾਲ ਦੋ ਸਾਲ ਰਹੇ ਵੀ ਇੱਥੇ ਕਰਦੇ ਰਹੇ ਹੈ, ਪਰ ਸਾਨੂੰ ਇਹਨਾਂ ਦਾ ਕੋਈ ਮੈਸੇਜ ਹੀ ਨਹੀਂ ਆਇਆ ਕੋਈ। ਮੈਂ ਕਿਹਾ ਉਹ ਉਹ ਕੀ ਮਿਲਣੇ, ਸਾਨੂੰ ਇੱਥੋਂ ਦੇ ਐਮ ਐਲ ਏ ਵੀ ਨਹੀਂ ਮਿਲੇ।
ਅੱਛਾ,
ਜਿਹੜੇ ਲੋਕਲ ਐਮ ਐਲ ਏ ਆ ਨਾ, ਜਿਹੜੇ ਇੱਥੋਂ ਬੰਦੇ ਸੀਗੇ, ਵੀ ਉਹ ਇੱਥੇ ਤਾਂ ਸਾਡੇ ਤਾਂ ਨਵੇਂ ਬਣੇ ਆ, ਜੈਤੋ ਦੇ ਤਾਂ ਨਵੇਂ ਬੰਦੇ ਬਣੇ, ਉਹਨਾਂ ਨੂੰ ਪਤਾ ਨਹੀਂ ਆ, ਫਰੀਦਕੋਟ ਦੇ ਬਣੇ ਆ। ਇਹ ਉਦੋਂ ਪਹਿਲਾਂ ਜਾਂਦੇ ਹੁੰਦੇ ਸੀ। ਉ- ਉਦੋਂ ਇੱਕ ਦਿਨ ਗੱਲ ਚੱਲੀ ਜੀ, ਉੱਥੇ ਆਏ ਸਾਡੇ ਹੋਰ ਵੀ ਬੰਦੇ, ਕਹਿੰਦੇ ਇਹਨਾਂ ਦੇ ਨਾਂ 'ਤੇ ਹਸਪਤਾਲ ਬਣਾਵਾਂਗੇ ਅਤੇ ਕਹਿੰਦੇ ਵੀ ਇਹ ਕਰੋੜ ਰੁਪਈਆ ਚਾਹੀਦਾ। ਅਸੀਂ ਕਿਹਾ ਵੀ ਕਰੋੜ ਰੁਪਈਆ ਲਿਆਉਂਗੇ ਕਿੱਥੋਂ ਪੈਸੇ?
ਨਹੀਂ, ਫਰੀਦਕੋਟ ਦੇ ਕਿਹੜੇ ਐਮਐਲਏ ਦੀ ਗੱਲ ਕਰ?
ਐਮ ਐਲ ਏ ਗੁਰਦਿੱਤ ਸਿੰਘ ਜੀ ਸੇਖੋਂ।
ਗੁਰਦਿੱਤ ਸਿੰਘ ਸੇਖੋਂ।
ਆਪਾਂ ਨੂੰ ਕੋਈ ਸ਼ਰਮ ਨਹੀਂ, ਕੋਈ ਗੱਲ ਨਹੀਂ।
ਉਸ ਤੋਂ ਪਹਿਲਾਂ ਕੁਸ਼ਲਦੀਪ ਸਿੰਘ ਢਿੱਲੋਂ ਸੀ
ਕੋਈ ਬੰਦਾ ਜੇ ਕਹਿੰਦਾ ਨਾ ਝੂਠ ਹੈ, ਮੇਰੇ ਮੂੰਹ 'ਤੇ ਆ ਕੇ ਬਹਿ ਕੇ ਗੱਲ ਕਰ ਲਿਓ ਸਾਹਮਣੇ।
ਜੀ।
ਆਪਾਂ ਸੱਚੀ ਗੱਲ ਕਹਿੰਦੇ ਹਾਂ, ਨਾ ਮੈਨੂੰ ਕਿਸੇ ਦਾ ਡਰ ਹੈ।
ਨਹੀਂ, ਮੈਂ ਨਾ ਥੋੜ੍ਹੀ ਜਿਹੀ ਗੱਲ ਕੱਟਣ ਲੱਗਾ।
ਹਾਂ ਹਾਂ
ਸਰਦਾਰ ਸਾਧੂ ਸਿੰਘ ਜੀ, ਅਕਾਲੀ ਭਾਜਪਾ ਗੱਠਜੋੜ ਸਰਕਾਰ ਦੌਰਾਨ ਇਹ ਘਟਨਾ ਵਾਪਰਦੀ ਹੈ।
ਹਾਂ ਹਾਂ
ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਸਰਕਾਰ ਬਣਦੀ ਹੈ, ਫਿਰ ਚਰਨਜੀਤ ਸਿੰਘ ਚੰਨੀ ਜੀ ਆ ਜਾਂਦੇ ਨੇ, ਹੁਣ ਭਗਵੰਤ ਸਿੰਘ ਮਾਨ ਜੀ ਆ ਜਾਂਦੇ ਨੇ।
ਹਾਂ ਹਾਂ ਹਾਂ
ਇਸ ਤੋਂ ਇਲਾਵਾ ਤੁਸੀਂ ਬਹੁਤ ਸਾਰੀਆਂ ਪੰਥਕ ਧਾਰਮਿਕ ਜਥੇਬੰਦੀਆਂ ਦਾ ਜ਼ਿਕਰ ਕਰਦੇ ਆ, ਜਿਹੜੇ ਕਹਿੰਦੇ ਨੇ ਕਿ ਅਸੀਂ ਹਰ ਤਰ੍ਹਾਂ ਦਾ ਖਰਚਾ ਵੀ ਦੇਵਾਂਗੇ, ਬੱਚੇ ਵੀ ਪੜ੍ਹਾਵਾਂਗੇ, ਉਹ ਕਿਸੇ ਦਾ ਜ਼ਿਕਰ ਕਰਨਾ ਚਾਹੁੰਦੇ ਹੋ?
ਹਾਂ ਹਾਂ। ਮੈਂ ਕਹਿੰਦਾ ਜੀ ਸਾਰੇ ਇੱਕੋ ਜਿਹੇ ਆ। ਉਦੋਂ ਬਾਅਦ ਛੇ ਕੁ ਮਹੀਨੇ ਆਉਂਦੇ ਰਹੇ, ਜਾਂ ਇੱਥੇ ਬਰਗਾੜੀ ਦਾ ਮੋਰਚਾ ਲੱਗਿਆ ਆਉਂਦੇ ਰਹੇ, ਉਦੋਂ ਬਾਅਦ ਕੋਈ ਬੰਦਾ ਨਹੀਂ ਆਇਆ। ਅਸੀਂ ਆਹ ਬਰਸੀ ਮਨਾਉਂਦੇ ਹਾਂ ਹਰ ਸਾਲ, ਹਰੇਕ ਬੰਦੇ ਨਾਲ ਅਸੀਂ ਕੰਟੈਕਟ ਕਰਦੇ, ਮਿਲਣ ਦੀ ਕੋਸ਼ਿਸ਼ ਕਰਦੇ ਹਾਂ, ਕੋਈ ਬੰਦਾ ਨਹੀਂ ਸਾਡੇ ਭੋਗ 'ਤੇ ਵੀ ਨਹੀਂ ਆਉਂਦਾ, ਬਰਸੀ 'ਤੇ ਵੀ ਆਉਣੋਂ ਹਟ ਗਏ।
ਬਰਸੀ ਤੇ ਆਉਣੋਂ ਹਟ ਗਏ।
ਮੈਂ ਕਹਿੰਦਾ ਕੋਈ ਫੋਨ ਹੀ ਨਹੀਂ ਚੱਕਦਾ।
ਕੋਈ ਵੀ ਇਹ ਨਹੀਂ ਵੀ ਕੋਈ ਆਪਾਂ ਇੱਕ ਨੂੰ ਕਹਿੰਦੇ, ਸਾਰਿਆਂ ਦੇ ਕੰਮ ਇਹ ਹੈ।
ਸਰਦਾਰ ਸਾਧੂ ਸਿੰਘ ਜੀ ਨੇ ਸਾਰੀਆਂ ਰਾਜਨੀਤਿਕ ਧਿਰਾਂ ਤੇ ਧਾਰਮਿਕ ਪੰਥਕ ਸੰਸਥਾਵਾਂ ਉਹਨਾਂ ਨੂੰ ਇੱਕੋ ਲਪੇਟੇ 'ਚ ਲੈ ਲਿਆ।
ਹਾਂ
ਹੁਣ ਆਪਾਂ ਤਾਜ਼ਾ ਹਾਲਾਤਾਂ ਬਾਰੇ ਗੱਲ ਕਰੀਏ, ਜਿਹੜਾ ਦੋ ਦਸੰਬਰ ਵਾਲੇ ਦਿਨ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬੋਲਦੇ ਨੇ ਤਖਤਾਂ ਦੇ ਜਥੇਦਾਰ, ਹਾਂ ਜਾਂ ਨਾ 'ਚ ਜਵਾਬ ਦੇਣਾ ਤੇ ਸਾਰੇ ਹਾਂ 'ਚ ਝੋਲੀ ਪਾ ਲੈਂਦੇ ਨੇ, ਪ੍ਰਵਾਨ ਕਰ ਲੈਂਦੇ ਨੇ ਬਈ ਸਾਡਾ ਕਸੂਰ ਹੈ, ਅਸੀਂ ਦੋਸ਼ੀਆਂ ਦੀ, ਅਸੀਂ ਕਾਤਲਾਂ ਦੀ ਸਰਪ੍ਰਸਤੀ ਕੀਤੀ।
ਹਾਂ ਹਾਂ ਹੂੰ ਹਾਂ।
ਉਹਦੇ ਬਾਰੇ ਤੁਸੀਂ ਕੀ ਮਹਿਸੂਸ ਕਰਦੇ ਹੋ?
ਇਹ ਦੇਖੋ ਜੀ, ਜਦੋਂ ਜਿਸ ਟਾਈਮ ਇਹ ਕਾਂਡ ਹੋਇਆ ਉਦੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਸੀਗੇ ਅਤੇ ਅਕਾਲ ਤਖਤ ਦੇ ਜਥੇਦਾਰ ਵੀ ਸੀ। ਉਹਨਾਂ ਦਾ ਇੱਕ ਆਪਾਂ ਕਹਿੰਦੇ ਵੀ ਇਹ ਸਾਰਾ ਕੁਛ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਵਾਸਤੇ ਬਣਦੇ ਆ, ਉਹਦਾ ਸਤਿਕਾਰ ਕਰਨਗੇ।
ਬਿਲਕੁਲ।
ਉਹਨਾਂ ਦਾ ਉਦੋਂ ਫਰਜ਼ ਬਣਦਾ ਸੀ ਵੀ ਉਹ ਉਹ ਬੰਦੇ ਵੀ ਸਾਡੇ ਕੋਲ ਕਮ ਸੇ ਕਮ ਇੱਕ ਵਾਰ ਤਾਂ ਹੋ ਕੇ ਜਾਂਦੇ, ਮਿਲ ਕੇ ਜਾਂਦੇ।
ਆਏ ਨਹੀਂ,
ਕਿਸੇ ਬੰਦੇ ਨੇ ਪੈਰ ਨਹੀਂ ਪਾਇਆ ਜੀ, ਫੋਨ 'ਤੇ ਸਾਡੇ ਨਾਲ ਗੱਲ ਨਹੀਂ ਕਰੀ ਕੋਈ ਵੀ ਅਕਾਲ ਤਖਤ ਨੇ ਨਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਕੋਈ ਵੀ ਬੰਦਾ ਪਹਿਲਾਂ ਤੋਂ ਲੈ ਕੇ ਅਤੇ ਹੁਣ ਬਣੇ ਆ ਜਿਹੜੇ, ਅਤੇ ਹੁਣ ਵਾਲਿਆਂ ਨੇ ਤਾਂ ਮਿਲਣਾ ਕੀ ਸੀ।
ਕੋਈ ਵੀ ਨਹੀਂ, ਤਖਤਾਂ ਦੇ ਜਥੇਦਾਰ ਵੀ ਨਹੀਂ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਾਂ ਕੋਈ ਅਹੁਦੇਦਾਰ ਵੀ ਨਹੀਂ, ਕੋਈ ਵੀ ਨਹੀਂ। ਜੀ ਜੀ।
ਅਸੀਂ ਤਾਂ ਆ ਮਤਲਬ ਜਿਹੜੇ ਤੁਹਾਡੇ ਵਰਗੇ ਕੋਈ ਪੱਤਰਕਾਰ ਮਿਲਦੇ ਉਹਨਾਂ ਦੇ ਥਰੂ ਵੀ ਕਿਹਾ ਵੀ ਤੁਸੀਂ ਤੁਹਾਨੂੰ ਉਹ ਪੁੱਛਦੇ ਆ ਗਲਤੀਆਂ, ਤੁਹਾਡਾ ਫਰਜ਼ ਨਹੀਂ ਬਣਦਾ ਵੀ ਜੇ ਸਾਡੇ ਪੁੱਤ ਮਰੇ ਹੈ ਪੱਚੀ ਸਾਲ ਦਾ ਅਤੇ ਵੀ ਇਹਨਾਂ ਨੂੰ ਵੀ ਪੁੱਛ ਕੇ ਵੀ ਤੁਸੀਂ ਕੀ ਚਾਹੁੰਦੇ ਆ। ਉਹ ਬਿਲਕੁਲ ਜੀ ਇੱਕ ਡਰਾਮਾ ਰਚਿਆ ਇਹਨਾਂ ਨੇ ਕਰਨ ਨੂੰ, ਫਰੀ ਹੋਣ ਨੂੰ।
ਨਹੀਂ, ਤੁਹਾਨੂੰ ਵਿਸ਼ਵਾਸ 'ਚ ਨਹੀਂ ਲਿਆ ਅਕਾਲ ਤਖਤ ਸਾਹਿਬ ਦੀ?
ਹੈਂ ਨਹੀਂ ਮੈਨੂੰ ਮੈਨੂੰ
ਮੇਰਾ ਸਵਾਲ ਥੋੜਾ ਜਿਹਾ, ਮੈਂ ਸੌਰੀ ਤੁਹਾਡੀ ਗੱਲ ਕੱਟ ਰਿਹਾ, ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਦੋਂ ਸੁਣਾਇਆ ਗਿਆ ਫੈਸਲਾ, ਉਦੋਂ ਪਹਿਲਾਂ ਜਾਂ ਉਦੋਂ ਬਾਅਦ 'ਚ ਤੁਹਾਡੇ ਨਾਲ ਰਾਬਤਾ ਨਹੀਂ ਕੀਤਾ?
ਹਾਂ ਹਾਂ ਮੈਂ ਕਹਿੰਦਾ ਜੀ ਸਾਨੂੰ ਅਕਾਲ ਤਖਤ 'ਤੇ ਹਜੇ ਵਿਸ਼ਵਾਸ ਹੈ, ਅਕਾਲ ਤਖਤ ਨੂੰ ਮੰਨਦੇ ਹਾਂ, ਸਿਰ ਨਿਵਾਉਂਦੇ ਹਾਂ, ਇੱਦੋਂ ਵੀ ਮੰਨਾਂਗੇ। ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੋਵੇ ਅਤੇ ਉਹਦੇ ਉਹਦੀ ਮਤਲਬ ਰੋਕਣ ਵਾਸਤੇ ਬੰਦਾ ਆਪਦੀ ਕੁਰਬਾਨੀ ਦੇ ਦੇ, ਇੱਦੋਂ ਵੱਡੀ ਗੱਲ ਤਾਂ ਕੋਈ ਹੋ ਨਹੀਂ ਸਕਦੀ। ਉਹ ਇੱਕ ਇਹਨਾਂ ਨੇ ਡਰਾਮਾ ਰਚਿਆ ਸਾਰਾ, ਉਹ ਬੰਦਿਆਂ ਨੇ ਕਹਿ ਕੇ ਕਰਾਇਆ ਵੀ ਇਸ ਤਰ੍ਹਾਂ ਹੋਊਗਾ, ਇਸ ਤਰ੍ਹਾਂ ਕਰਕੇ ਹਾਂ ਭਰ ਲਈ। ਜਦੋਂ ਹਾਂ ਭਰ ਲਈ ਉਹਨੇ ਪਤਾ ਮੰਨ ਲਿਆ ਵੀ ਮੈਂ ਗੋਲੀ ਮੈਂ ਚਲਾਈ ਹੈ, ਬੇਅਦਬੀ ਮੈਂ ਕਰਾਈ ਹੈ, ਇੱਦੋਂ ਵੱਡਾ ਦੋਸ਼ੀ ਕੋਈ ਹੋਊਗਾ? ਉਹ ਚਾਰ ਦਿਨ ਭਾਂਡੇ ਮਾਂਜਣ ਦੀ ਤਾਂ ਉਹਨੂੰ ਕੋਈ ਸਜ਼ਾ ਨਹੀਂ ਮਿਲ ਸਕਦੀ ਗੀ। ਅਸ ਅਸੀਂ ਲੈ ਸਾਨੂੰ ਦੇ ਦੇਣ ਵੀ ਇਹਨਾਂ ਦਾ ਕੋਈ ਕਤਲ ਕਰ ਦਿਓ ਅਤੇ ਅਸੀਂ ਛੇ ਮਹੀਨੇ ਭਾਂਡੇ ਮਾਂਜੀ ਜਾਵਾਂਗੇ, ਉੱਥੇ ਕਰੀ ਜਾਵਾਂਗੇ, ਬੈਠੇ ਰਵਾਂਗੇ।
ਨਹੀਂ, ਤੁਹਾਡਾ ਇਹ ਕਹਿਣਾ ਵੀ ਉਹਦਾ ਤੁਹਾਨੂੰ ਕੀ ਫਾਇਦਾ ਹੋਇਆ?
ਹੈਂ ਸਾਨੂੰ ਕੋਈ ਫਾਇਦਾ ਨਹੀਂ ਜੀ, ਉਹ ਫਾਇਦਾ ਆਪਦੇ ਵਾਸਤੇ ਹੈ, ਸਾਡਾ ਸਾਡਾ ਕੋਈ ਫਾਇਦਾ ਨਹੀਂ ਨਾ ਸਾਨੂੰ ਕੋਈ ਮਿਲਿਆ।
ਰਾਜਨੀਤਿਕ ਸਟੰਟ ਹੈ।
ਰਾਜਨੀਤਿਕ ਸਟੰਟ ਆ ਪੂਰਾ। ਜੇ ਕੋਈ ਫਾਇਦਾ ਹੁੰਦਾ ਸਾਨੂੰ ਵੀ ਕੋਈ ਪੁੱਛਦਾ ਗੱਲ ਵੀ ਦੱਸੋ ਕੀ ਕਰੀਏ।
ਸਰਦਾਰ ਸਾਧੂ ਸਿੰਘ ਜੀ ਦਾ ਕਹਿਣਾ ਹੈ ਬਈ ਜੋ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮ ਸੁਣਾਏ ਗਏ ਜਾਂ ਸੁਣਾਏ ਤੋਂ ਬਾਅਦ ਵੀ ਪਹਿਲਾਂ ਸਾਨੂੰ ਵਿਸ਼ਵਾਸ 'ਚ ਲੈਣਾ ਜ਼ਰੂਰੀ ਸੀ ਤੇ ਬਾਅਦ 'ਚ ਵੀ ਸਾਡੇ ਨਾਲ ਰਾਬਤਾ ਬਣਾਉਣਾ ਜ਼ਰੂਰੀ ਸੀ, ਪਰ ਨਹੀਂ, ਅਸੀਂ ਪੀੜਤ ਪਰਿਵਾਰ ਹਾਂ, ਸਾਨੂੰ ਨਾ ਕਿਸੇ ਰਾਜਨੀਤਿਕ ਧਿਰ ਦਾ ਅੱਜ ਤਾਈਂ ਕੋਈ ਸਮਰਥਨ ਜਾਂ ਮਦਦ ਮਿਲੀ ਹੈ ਤੇ ਨਾ ਹੀ ਕਿਸੇ ਧਾਰਮਿਕ ਜਥੇਬੰਦੀ ਦੀ।
ਹਾਂ
ਅਸੀਂ ਇਸ ਚੀਜ਼ ਨੂੰ ਸਿਰਫ ਡਰਾਮੇਬਾਜ਼ੀ ਤੇ ਰਾਜਨੀਤਿਕ ਸਟੰਟ ਮੰਨਦੇ ਹਾਂ। ਤੁਸੀਂ ਇਹ ਕਹਿੰਦੇ ਹੋ ਵੀ ਸੁਖਬੀਰ ਸਿੰਘ ਬਾਦਲ ਨੇ ਕਿਹਾ ਜੀ ਮੈਨੂੰ ਪ੍ਰਵਾਨ ਹੈ ਹਰ ਚੀਜ਼, ਜਿੰਨੇ ਅਕਾਲੀ ਦਲ ਬਾਦਲ ਦੇ ਜਾਂ ਹੋਰ ਸਨ ਉਹਨਾਂ ਨੇ ਕਿਹਾ ਠੀਕ ਹੈ ਜੀ, ਇਹ ਸਾਡਾ ਕਸੂਰ ਹੈ, ਅਸੀਂ ਕਸੂਰਵਾਰ ਹਾਂ, ਤੇ ਉਹ ਅਦਾਲਤਾਂ ਦੇ ਵਿੱਚ ਤੁਸੀਂ ਇਨਸਾਫ ਮੰਗ ਰਹੇ ਹੋ,
ਦੇਖੋ, ਇਹ ਤਾਂ ਹੁਣ ਕੋਰਟ ਦਾ ਵੀ ਫਰਜ਼ ਬਣਦਾ, ਕੋਈ ਬੰਦਾ ਹਾਂ ਭਰ ਲੈਂਦਾ ਤੇ ਉਹਨੂੰ ਸਜ਼ਾ ਦੇਣ ਵੀ ਉਹਨੇ ਗੋਲੀ ਚਲਾਈ ਹੈ, ਉਹਨੇ Beadbi ਕਰਾਈ ਹੈ ਕੋਰਟ।
ਅਦਾਲਤਾਂ ਦੀ ਜ਼ਿੰਮੇਵਾਰੀ ਬਣਦੀ ਹੈ।
ਹਾਂ, ਅਦਾਲਤਾਂ ਦੀ ਬਣਦੀ, ਅਦਾਲਤਾਂ ਕਿਉਂ ਨਹੀਂ? ਅਦਾਲਤ ਜੇ ਕੋਈ ਮਾੜਾ ਬੰਦਾ ਦੇ ਮੂੰਹੋਂ ਨਿਕਲ ਜਾਂਦੀ ਹੈ ਜਾਂ ਮਾੜੇ ਬੰਦੇ ਦੇ ਖਿਲਾਫ ਕੋਈ ਗਵਾਹੀ ਦੇ ਦਿੰਦਾ, ਮੰਨ ਕੇ ਉਹਨੂੰ ਸਜ਼ਾ ਸੁਣਾਉਂਦੀ ਹੈ ਫੱਟ। ਅਤੇ ਇਹਦੇ ਇਹਨਾਂ ਦੇ ਖਿਲਾਫ ਗਵਾਹੀਆਂ ਦੇਣ ਵਾਲੇ ਵੀ ਬੰਦੇ ਹੈ, ਜਿਹੜੇ ਉਸ ਟਾਈਮ ਪੁਲਿਸ 'ਚ ਗੋਲੀ ਚਲਾਉਣ ਵਾਲੇ ਬੰਦੇ ਸੀ ਵਿੱਚ ਸੀ, ਉਹ ਵੀ ਗਵਾਹੀਆਂ ਦੇਣ ਨੂੰ ਤਿਆਰ ਹੈ, ਉਹ ਵੀ ਬੈਠੇ ਹੈ, ਉਹਨਾਂ ਦੀ ਕੋਈ ਕੋਈ ਸੁਣਦਾ ਨਹੀਂ ਗਾ। ਕਿਉਂ ਨਹੀਂ ਸੁਣਦੇ? ਅਤੇ ਫਿਰ ਸਟੰਟ ਹੀ ਹੈ, ਹੋਰ ਕੀ ਹੈ।
ਦੇਖੋ, ਗੁਰਜੀਤ ਸਿੰਘ ਬਿੱਟੂ ਦੀ ਸ਼ਹੀਦੀ ਤੋਂ ਬਾਅਦ ਤੁਸੀਂ ਹਰ ਸਾਲ ਉਹਦੀ ਯਾਦ ਦੇ ਸ਼ਰਧਾਂਜਲੀ ਸਮਾਗਮ ਕਰਦੇ ਹੋ ਤੇ ਮੈਂ ਹਰੇਕ 'ਚ ਸ਼ਾਮਲ ਹੁੰਨਾ, ਇੱਕ ਵੀ ਨਹੀਂ ਮੇਰੀ ਗੈਰ ਹਾਜ਼ਰੀ। ਇੱਕ ਵਾਰ ਤੁਸੀਂ ਇਹ ਗੱਲ ਬੋਲੇ ਸੀਗੇ ਵੀ ਪਹਿਲਾਂ ਤਾਂ ਗੁਰਜੀਤ ਸਿੰਘ ਬਿੱਟੂ ਤੇ ਦੋਸ਼ ਮੜ ਦਿੱਤੇ ਗਏ ਕਿ ਉਹਨਾਂ ਨੇ ਸਾਡੇ ਤੇ ਪਹਿਲਾਂ ਗੋਲੀ ਚਲਾਈ, ਪਰ ਜਦੋਂ ਤਫਤੀਸ਼ ਦੌਰਾਨ ਸਾਹਮਣੇ ਆਇਆ ਕਿ ਇੱਕ ਜਿਪਸੀ ਫਰੀਦਕੋਟ ਇੱਕ ਨਿੱਜੀ ਘਰ ਦੇ ਵਿੱਚ ਲਿਜਾ ਕੇ ਇੱਕ ਨਿੱਜੀ ਬੰਦੂਕ ਲੈ ਕੇ ਉਹਦੇ ਤੇ ਗੋਲੀਆਂ ਮਾਰੀਆਂ ਗਈਆਂ, ਉਹਨਾਂ ਦੇ ਬਿਆਨ ਹੋ ਗਏ ਅਦਾਲਤ 'ਚ, ਉਹ ਸਾਰਾ ਕੁਝ ਆ ਗਿਆ। ਕੀ ਉਸ ਵੇਲੇ ਅਕਾਲੀ ਭਾਜਪਾ ਗੱਠਜੋੜ ਸਰਕਾਰ ਸਰਪ੍ਰਸਤੀ ਕਰਦੀ ਸੀ ਉਹਨਾਂ ਦੀ?
ਉਹ ਇਹ ਸਰਕਾਰ ਨੇ ਕਰਾਇਆ ਸੀ, ਉਹਨੂੰ ਲੁਕਾਉਣ ਵਾਸਤੇ ਸਾਰਾ ਕੁਝ ਕਰੀ ਜਾਂਦੇ ਸੀ।
ਸਰਕਾਰ ਹੀ ਸਰਪ੍ਰਸਤੀ ਕਰ ਰਹੀ ਸੀ ਬਈ ਪੁਲਿਸ ਪੁਲਿਸ ਅਧਿਕਾਰੀਆਂ ਨੂੰ ਇੰਨੀ ਖੁੱਲ੍ਹ ਦੇਤੀ ਸੀ ਬਈ ਜੋ ਮਰਜ਼ੀ ਅਸਲ ਸਬੂਤ ਮਿਟਾਓ, ਨਕਲ ਪੈਦਾ ਕਰੋ।
ਸਰਕਾਰ ਸਰਕਾਰ ਹੀ ਸਰਪ੍ਰਸਤੀ ਕਰ ਰਹੀ ਸੀ, ਸਰਕਾਰ ਹੀ ਕਰ ਰਹੀ ਸੀ। ਹਾਂ, ਇੰਨੀ ਖੁੱਲ੍ਹ ਦਿੱਤੀ ਹੈ। ਹਾਂ, ਮਤਲਬ ਮੈਨੂੰ ਤਾਂ ਸਾਨੂੰ ਤਾਂ ਖੁਦ ਕੁਝ ਬੰਦਿਆਂ ਨੇ ਜਦੋਂ ਇਕੱਠ ਇਕੱਠ ਹੁੰਦੇ ਕਿਤੇ ਦੱਸਦੇ ਆ, ਉਹ ਕਹਿੰਦੇ ਵੀ ਇਹਨੂੰ ਦੋ ਬੰਦਿਆਂ ਨੇ ਗੁਰਜੀਤ ਦੀਆਂ ਬਾਹਾਂ ਫੜ ਕੇ ਥੱਲੇ ਸਿੱਟ ਕੇ ਫੇਰ ਉਹਦੇ ਮੱਥੇ 'ਚ ਗੋਲੀ ਮਾਰੀ ਹੈ। ਉਹਦੇ ਗੋਲੀ ਕੋਈ ਲੱਤ 'ਚ ਨਹੀਂ ਵੱਜੀ, ਬਾਂਹ 'ਚ ਨਹੀਂ ਵੱਜੀ।
ਅੱਛਾ, ਬਾਹਾਂ ਫੜ ਕੇ ਸੁੱਟ ਕੇ
ਪੁਲਿਸ ਵਾਲੇ ਬਾਹਾਂ ਫੜ ਕੇ ਪੁਲਿਸ ਵਾਲਿਆਂ ਨੇ ਸਾਨੂੰ ਇਹ ਇਹ ਜਿਹੜੇ ਵਿੱਚ ਉੱਥੇ ਬੰਦੇ ਸੀ ਉਹਨਾਂ ਨੇ ਖੁਦ ਗੱਲਾਂ ਕਰਦੇ ਆ ਉਹ ਪੁਲਿਸ ਵਾਲੇ।
ਪੁਲਿਸ ਵਾਲੇ ਦੱਸਦੇ ਆ ਮੱਥੇ 'ਚ ਗੋਲੀ, ਕੋਈ ਦੁਸ਼ਮਣੀ ਥੋੜਾ ਸੀ ਉਹਨਾਂ ਦੀ।
ਮੱਥੇ ਦੇ ਇੱਥੇ ਪੁੜਪੁੜੀ 'ਚ ਗੋਲੀ ਵੱਜੀ ਆ ਜੀ ਉਹਦੇ ਇੱਥੇ ਅੱਖ 'ਤੇ, ਏ ਕੇ ਸੰਤਾਲੀ ਦੀ।
ਜੀ ਜੀ,
ਅਤੇ ਮੁੜ ਕੇ ਇਹਨਾਂ ਨੇ ਉਹ ਗੋਲੀਆਂ ਵੀ ਉਹਨਾਂ ਕਰਤਾ, ਉਹਨੂੰ ਕੀ ਕਹਿੰਦੇ ਹੁੰਦੇ ਆ, ਖਰਾਬ ਖਰੂਬ ਕਰਕੇ ਸੁੱਟਤੀਆਂ, ਉਹ ਟੈਂਪਰ ਕਰਤੀਆਂ।
ਟੈਂਪਰ ਕਰਤੀਆਂ
ਅਤੇ ਬਲਕਿ ਜਦੋਂ ਕੱਢੀਆਂ ਅਤੇ ਉਦੋਂ ਸਾਨੂੰ ਉਹਨਾਂ ਨੇ ਹੱਥ 'ਤੇ ਵਿਖਾਈਆਂ ਵੀ ਆਹ ਗੋਲੀ ਨਿਕਲੀ ਹੈ। ਉਦੋਂ ਗੋਲੀ ਸਹੀ ਸੀ ਏ ਕੇ ਸੰਤਾਲੀ ਦੀ, ਅਤੇ ਉਹਨਾਂ ਨੇ ਦੱਸਿਆ ਵੀ ਹੈ ਵੀ ਆਹ ਏ ਕੇ ਸੰਤਾਲੀ ਦੀ ਹੈ ਨਿਕਲੀ ਹੈ ਗੋਲੀ ਵਿੱਚੋਂ।
ਏ ਕੇ ਸੰਤਾਲੀ ਦੇ।
ਅਤੇ ਮੁੜ ਕੇ ਉਹ ਟੈਂਪਰ ਕਰਤੀਆਂ। ਫਿਰ ਉਹ ਉਹ ਕਿਹਦੀ ਗੌਰਮੈਂਟ ਦਾ ਹੀ ਕੰਮ ਸੀਗਾ, ਹੋਰ ਤਾਂ ਕੋਈ ਕਰ ਨਹੀਂ ਸਕਦਾ।
ਚਲੋ ਅਖੀਰ ਤੇ ਸਰਦਾਰ ਸਾਧੂ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂ,
ਅਦਾਲਤ ਤੋਂ ਕੋਈ ਮੰਗ ਹੈ, ਅਕਾਲ ਤਖਤ ਸਾਹਿਬ ਤੋਂ ਕੋਈ ਮੰਗ ਹੈ, ਜਾਂ ਸਮਾਜ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਦੇਖੋ ਜੀ ਅਦਾਲਤਾਂ ਤੋਂ ਵੀ ਤਾਂ ਸਾਨੂੰ ਤਾਂ ਕੋਈ ਹੈ ਨਹੀਂ ਉਮੀਦ, ਕਿਉਂ ਅਦਾਲਤਾਂ ਵੀ ਅੱਜ ਕੱਲ੍ਹ ਕਿਹਦੇ ਕਹੇ 'ਤੇ ਚੱਲਦੀਆਂ? ਗੌਰਮੈਂਟਾਂ ਦੇ ਕਹੇ 'ਤੇ। ਅਸੀਂ ਬਹੁਤ ਵੇਖੇ ਹੈ। ਅਤੇ ਬਾਕੀ ਇਹ ਤੋਂ ਸਮਾਜ ਤੋਂ ਹੀ ਹੈ ਵੀ ਸਮਾਜ ਨੂੰ ਇਹ ਤਾਂ ਕਹਿੰਦੇ ਆ ਵੀ ਇਹ ਜਿਹੜੇ ਲੀਡਰ ਆ ਨਾ, ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾਈ ਜਾਂਦੇ ਕਰੀ ਜਾਂਦੇ ਆ, ਇਹ ਬਿਲਕੁਲ ਬਾਈ ਮਤਲਬ ਹੀ ਜਾ ਰਿਹਾ। ਜਿੱਦੇ ਇਹਨਾਂ ਨੂੰ ਕੁਰਸੀ ਮਿਲ ਜਾਂਦੀ ਹੈ, ਉਦੋਂ ਬਾਅਦ ਤੁਹਾਨੂੰ ਸਿਆਣਨ ਨੂੰ ਹਟ ਜਾਂਦੇ ਆ।
ਕਿਸੇ ਵੀ ਪਾਰਟੀ ਦੇ।
ਕਿਸੇ ਵੀ ਪਾਰਟੀ ਦੇ ਹੋਣ, ਉਦੋਂ ਬਾਅਦ ਸਿਆਣਨ ਨੂੰ ਹਟ ਜਾਂਦੇ ਆ। ਆ ਹੁਣ ਆਹ ਗੌਰਮੈਂਟ ਹੈ ਚੱਲਦੀ ਹੈ, ਮੇਰੇ ਮੂਹਰੇ ਆ ਜਾਣ, ਆ ਆਪਣੇ ਏਰੀਏ ਦੇ ਲੋਕ ਜਿੰਨੇ ਮੂਹਰੇ ਮਰਜ਼ੀ ਆ ਜਾਣ। ਜਿਹੜੇ ਬੰਦੇ ਛੇ ਵਜੇ ਸਾਡੇ ਘਰੇ ਸੁਬਾਹ ਬੈਠੇ ਹੁੰਦੇ ਸੀ। ਔਰ ਇੱਕ ਗੱਲ ਹੋਰ ਹੈ, ਅਸੀਂ ਜੇ ਕਿਸੇ ਦੇ ਘਰੇ ਜਾਂਦੇ ਹਾਂ ਨਾ ਲੀਡਰ ਦੇ, ਅਤੇ ਅਗਲੇ ਨੂੰ ਬਾਹਰ ਚੋਂ ਸਾਨੂੰ ਮੋੜ ਦਿੰਦੇ ਆ ਉਹ, ਜਾਂ ਤਾਂ ਵਿਹਲੇ ਆ ਜੀ, ਹੈ ਨਹੀਂ ਗੇ, ਜਾਂ ਤੁਹਾਨੂੰ ਫੜਾ ਦਿਓ। ਸਾਡੇ ਘਰੇ ਇਹ ਜਦੋਂ ਉਹਦੀ ਮੌਤ ਵੀ ਹੋਈ ਸੀ, ਉਦੋਂ ਬਾਅਦ ਵੀ ਪੰਜਾਹ ਬੰਦੇ ਵੀ ਗਏ ਆ, ਅਸੀਂ ਕਿਸੇ ਨੂੰ ਚਾਹ ਪਾਣੀ ਤੋਂ ਬਿਨਾਂ ਨਹੀਂ ਮੋੜਦੇ। ਸੌ ਬੰਦਾ ਗਿਆ ਸੀ, ਸੌ ਬੰਦੇ ਨੂੰ ਵੀ ਚਾਹ ਪਿਆ ਕੇ ਮੋੜੀ ਹੈ। ਅਤੇ ਅਸੀਂ ਇਹਨਾਂ ਦੇ ਜੇ ਕਿਤੇ ਗਏ ਆ ਤਾਂ ਗੇਟ ਦੇ ਵਿੱਚੋਂ ਮੁੜ ਕੇ ਆਏ ਹਾਂ।
ਕਿਸੇ ਲੀਡਰ ਦਾ ਨਾਂ ਲੈਣਾ ਚਾਹੁੰਦੇ ਹੋ ਜਿਹਦੇ ਗੇਟ 'ਚੋਂ?
ਇਹ ਸਾਰੇ ਇੱਕੋ ਆ ਜੀ, ਜਿੰਨੇ ਲੀਡਰ ਲੈ ਲਓ ਸਾਰੇ ਇੱਕੋ ਆ।
ਸਾਰੇ, ਸਾਰਿਆਂ ਦੇ, ਅਕਾਲੀ ਦਲ ਦੇ, ਕਾਂਗਰਸ ਦੇ, ਭਾਜਪਾ ਦੇ, ਆਮ ਆਦਮੀ ਪਾਰਟੀ ਦੇ, ਉਦੋਂ ਤਾਂ ਗਏ ਨਹੀਂ, ਨਾ ਆਇਆ।
ਹਾਂ, ਅਕਾਲੀ ਦਲ ਦੇ ਤਾਂ ਅਕਾਲੀ ਦਲ ਦੇ ਤਾਂ ਅਸੀਂ ਗਏ ਹੀ ਨਹੀਂ ਜੀ, ਅਤੇ ਨਾ ਕੋਈ ਅਕਾਲੀ ਦਲ ਸਾਡੇ ਆਇਆ। ਉਹ ਤਾਂ ਇੱਕ ਦੋਸ਼ ਪਹਿਲਾਂ ਹੀ ਮੰਨੀ ਬੈਠੇ ਆ।
ਜੀ
ਉਹਨਾਂ ਦੇ ਤਾਂ ਨਾ ਕੋਈ ਸਾਡੇ ਆਇਆ ਅਤੇ ਨਾ ਗਿਆ। ਜੇ ਕੋਈ ਭੁੱਲਿਆ ਚੁੱਕਿਆ ਆਇਆ ਵੀ ਆ ਤਾਂ ਅਸੀਂ ਉਹਨੂੰ ਵੀ ਦਰਕਾਰਿਆ ਨਹੀਂ ਗਾ।
ਜੀ
ਉਹ ਉਹ ਵੀ ਉਹਨੂੰ ਵੀ ਅਸੀਂ ਚਾਹ ਪਾਣੀ ਪਿਆ ਕੇ ਹੀ ਮੋੜਿਆ।
ਜੀ
ਉਹਨੂੰ ਇਹ ਨਹੀਂ ਕਿਹਾ ਵੀ ਤੂੰ ਦੋਸ਼ੀ ਹੈ, ਮੁੜ ਜਾ।
ਜੀ।
ਅਤੇ ਇਹ ਆਮ ਤੌਰ 'ਤੇ ਕਾਂਗਰਸ ਦੇ ਅਤੇ ਇਹਦੇ ਭਾਜਪਾ ਵੀ ਇੱਕ ਨਿਖੜੀ ਹੈ।
ਹੂੰ
ਭਾਜਪਾ ਵਾਲੇ ਵੀ ਉਦੋਂ ਹੀ ਜਾਂਦੇ ਆ ਛੇ ਜਦੋਂ ਇਲੈਕਸ਼ਨ ਹੁੰਦੇ ਆ ਕੋਈ, ਉਦੋਂ ਇੱਕ ਦਿਨ ਜਾਂਦੇ ਆ, ਲੋੜ ਹੁੰਦੀ ਹੈ, ਬਸ ਅਸੀਂ ਆਹ ਕਰ ਦਿਆਂਗੇ, ਜੋ ਕਰ ਦਿਆਂਗੇ।
ਜਦੋਂ ਲੋੜ ਹੁੰਦੀ ਹੈ। ਇਹ ਤਾਂ ਤੁਸੀਂ ਸਮਾਜ ਨੂੰ ਕਹਿਤਾ, ਆਮ ਪਬਲਿਕ ਨੂੰ, ਲੋਕਾਂ ਨੂੰ, ਜਨਤਾ ਨੂੰ।
ਹਾਂ ਹਾਂ ਹਾਂ, ਲੋਕਾਂ ਹਾਂ,
ਤਖਤਾਂ ਦੇ ਜਥੇਦਾਰਾਂ ਨੂੰ ਕੀ ਕਹਿਣਾ ਚਾਹੁੰਦਾ?
ਉਹਨਾਂ ਨੂੰ ਵੀ ਕਹਿੰਦੇ ਆ ਵੀ ਤੁਹਾਨੂੰ ਜੇ ਅਗਾਂਹ ਕਿਸੇ ਨੂੰ ਜਵਾਬ ਦੇਣਾ ਹੈ, ਕਰਨਾ, ਤੁਸੀਂ ਫੈਸਲਾ ਸੁਣਾਓ, ਸਾਨੂੰ ਮਿਲੋ, ਸਾਨੂੰ ਸੱਦ ਲਓ। ਜੇ ਤੁਸੀਂ ਨਹੀਂ ਆ ਸਕਦੇ ਤਾਂ ਅਸੀਂ ਤੁਹਾਨੂੰ ਦੱਸੀਏ ਕੀ ਹੋਇਆ ਕੀ ਨਹੀਂ ਹੋਇਆ, ਫੇਰ ਫੈਸਲਾ ਸੁਣਾਓ, ਫਿਰ ਪਤਾ ਲੱਗੇ ਕੀ ਹੈਗਾ। ਜੇ ਅਸੀਂ ਦੋਸ਼ੀ ਹਾਂ ਤਾਂ ਸਾਡੇ 'ਚ ਕਸੂਰ ਕੱਢ ਦਿਓ। ਅਸੀਂ ਅਸੀਂ ਕਰ ਰਾਬਤਾ ਹੀ ਨਹੀਂ ਕਰਿਆ, ਸਾਨੂੰ ਅੱਜ ਤਾਈਂ ਮਿਲੇ ਹੀ ਨਹੀਂ ਜੀ।
ਮੈਂ ਤੁਹਾਡੇ ਨਾਲ ਰਾਬਤਾ ਨਹੀਂ ਕੀਤਾ ਗਾ।
ਕੀ ਕਰੀਏ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ। ਇਹ ਸਨ ਸਰਦਾਰ ਸਾਧੂ ਸਿੰਘ ਜੀ ਸਰਾਵਾਂ। ਇਹਨਾਂ ਨੇ ਕਿਹਾ ਵੀ ਸਾਡੇ ਜਿਗਰ ਦਾ ਟੋਟਾ ਗੁਰਜੀਤ ਸਿੰਘ ਬਿੱਟੂ, ਸਿਰਫ ਛੱਬੀ ਸਾਲ ਦੀ ਉਮਰ ਉਹਨੇ, ਜਿਹਨੇ ਅਜੇ ਚੜ੍ਹਦੀ ਜਵਾਨੀ ਦੇਖਣੀ ਸੀ ਤੇ ਬਹੁਤ ਬਸੰਤ ਰੁੱਤਾਂ ਮਾਣਨੀਆਂ ਸਨ, ਉਹਦਾ ਕਸੂਰ ਕੀ ਸੀ? ਜੇਕਰ ਤਖਤਾਂ ਦੇ ਜਥੇਦਾਰ ਸਹਿਬਾਨ ਉਹ ਵੀ ਸਾਨੂੰ ਵਿਸ਼ਵਾਸ 'ਚ ਨਹੀਂ ਲੈਂਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਸ਼ਵਾਸ 'ਚ ਨਹੀਂ ਲੈਂਦੀ, ਤਾਂ ਰਾਜਨੀਤਿਕ ਧਿਰਾਂ ਦੇ ਨਾਲੋਂ ਕਿਹੜੇ ਪਾਸੋਂ ਉਹਨਾਂ ਦਾ ਅਸੀਂ ਵਖਰੇਵਾਂ ਦੇਖ ਲਈਏ? ਉਹ ਕਹਿੰਦੇ ਨੇ ਸਾਨੂੰ ਇਨਸਾਫ ਦਿਵਾਉਣਾ ਤਾਂ ਸਾਡੀ ਪੀੜ ਤਾਂ ਸੁਣ ਲਓ, ਸਾਡਾ ਦੁੱਖ ਦਰਦ ਤਾਂ ਸੁਣ ਲਓ, ਪਰ ਜੇਕਰ ਸਾਨੂੰ ਸੁਣਿਆ ਨਹੀਂ ਜਾਂਦਾ, ਅਸੀਂ ਟੁੱਟ ਚੁੱਕੇ ਹਾਂ, ਸਾਨੂੰ ਹੁਣ ਕਿਸੇ ਪਾਸੋਂ ਕੋਈ ਆਸ ਉਮੀਦ ਨਹੀਂ ਰਹੀ। ਜੇਕਰ ਕੋਈ ਇਸ Beadbi kaand ਦੇ ਮੁੱਦੇ ਤੇ ਸਿਆਸੀ ਰੋਟੀਆਂ ਸੇਕਦਾ, ਉਹਨੂੰ ਮੂੰਹ ਨਾ ਲਾਓ। ਇਹ ਕਹਿੰਦੇ ਨੇ ਬਈ ਸਾਡੇ ਨੌਜਵਾਨ ਬੇਟੇ ਦੇ ਸਰੀਰ ਚੋਂ ਨਿਕਲੀਆਂ ਏ ਕੇ ਸੰਤਾਲੀ ਦੀਆਂ ਗੋਲੀਆਂ ਤੱਕ ਟੈਂਪਰ ਕਰ ਦਿੱਤੀਆਂ ਗਈਆਂ, ਅਸਲ ਸਬੂਤ ਮਿਟਾ ਕੇ ਨਕਲ ਸਬੂਤ ਪੈਦਾ ਕਰ ਦਿੱਤੇ ਗਏ। ਉਹਦੇ ਲਈ ਕੌਣ ਆ ਕਸੂਰਵਾਰ, ਕੌਣ ਆ ਜ਼ਿੰਮੇਵਾਰ, ਇਹ ਕਿਹਦੇ ਬਾਰੇ ਤੁਸੀਂ ਕਮੈਂਟ ਕਰਨਾ ਹੈ। ਇਹ ਪ੍ਰੋਗਰਾਮ ਤੁਹਾਨੂੰ ਚੰਗਾ ਲੱਗੇ ਤਾਂ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਕੋਈ ਸੁਝਾਅ ਦੇਣਾ ਹੋਵੇ ਤਾਂ ਕਮੈਂਟ ਬਾਕਸ ਜ਼ਰੂਰ ਜਾਇਓ। ਕਮੈਂਟ ਬਾਕਸ ਦੇ ਵਿੱਚ ਜਾ ਕੇ ਸੱਭਿਅਕ ਭਾਸ਼ਾ ਦੇ ਵਿੱਚ ਸਰਦਾਰ ਸਾਧੂ ਸਿੰਘ ਜੀ ਦਾ ਦਰਦ ਬਿਆਨ ਕਰਨਾ, ਉਹਦਾ ਹੱਲ ਕੀ ਹੋਵੇ ਉਹਦੇ ਬਾਰੇ ਦੱਸਣਾ। ਫੇਰ ਮਿਲਾਂਗੇ ਚਲੰਤ ਮਾਮਲਿਆਂ ਨਾਲ, ਭਖਦੇ ਮਸਲਿਆਂ ਨਾਲ। ਉਦੋਂ ਤੱਕ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ।